ਕਿਵੇਂ ਦਾ ਲੱਗ ਰਿਹਾ ਉਹਨਾਂ ਨੂੰ ਜਿਨ੍ਹਾਂ ਦੇ ਅੱਜ ਆਰਟੀਫੀਸ਼ੀਅਲ ਲਿੰਬਸ ਲੱਗੇ ਨੇ, ਕਿਉਂਕਿ ਇੱਕ ਨਵਾਂ ਜੀਵਨ ਜਿਹੜਾ ਹੈ, ਤੁਹਾਡੀ ਸੰਸਥਾ ਦੇ ਵੱਲੋਂ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਗੱਲ ਕੀਤੀ ਪੇਸ਼ੈਂਟ ਨਾਲ, ਉਹ ਬੜੇ ਖੁਸ਼ ਨੇ ਕਿ ਲਾਈਟ weight ਹੈ, ਆਰਾਮ ਨਾਲ ਚੱਲ ਸਕਦੇ ਨੇ। ਤੇ ਹੁਣੀ ਤੁਸੀਂ ਵੀ ਇੰਟਰਵਿਊ ਕੀਤਾ ਹੋਊਗਾ ਟਰੱਕ ਡਰਾਈਵਰ ਦਾ, ਤੇ ਉਹਨਾਂ ਦੇ ਪਹਿਲੀ ਵਾਰ ਲੱਗਿਆ ਤੇ he is very happy that he can walk.
ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਆਰਟੀਫੀਸ਼ੀਅਲ ਲਿੰਬ ਲਗਾ ਕੇ ਲੋਕਾਂ ਦੀ ਮਦਦ ਕੀਤੀ ਜਾਵੇ?
ਇਹ ਐਕਚੁਅਲੀ ਜੈਸਮਿਨ ਜੀ ਤੇ ਮੈਂ 3-4 ਮਹੀਨੇ ਤੋਂ ਹੀ ਫੁਪਰੋ ਨਾਲ ਸਟਾਰਟ ਕੀਤਾ ਹੋਇਆ ਉਪਰਾਲਾ ਹੈ। ਜੈਸਮਿਨ ਜੀ ਮੇਰੇ ਕੋਲ ਆਏ ਸੀਗੇ, ਕਹਿੰਦੇ ਕਿ ਫੁਪਰੋ ਦਾ ਜ਼ਿਆਦਾ ਅੱਛੀ ਕੁਆਲਿਟੀ ਹੈਗੀ ਹੈ, ਤਾਂ ਅਸੀਂ ਉਸ ਨਾਲ ਜਾਣਾ ਚਾਹਾਂਗੇ, ਤਾਂ ਅਸੀਂ ਸਟਾਰਟ ਕੀਤਾ। ਉਸ ਤੋਂ ਪਹਿਲਾਂ ਮੈਂ ਭਾਰਤ ਕਾਰਪੋਰੇਸ਼ਨ ਨਾਲ ਕਰਦੀ ਸੀ।
ਜਿਹੜੇ ਲੋਕ ਹਜੇ ਵੀ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ Artificial Limbs Act Humane NGO ਤੇ Do Good Foundation ਦੇ ਨਾਲ ਕਿਵੇਂ ਮਿਲ ਕੇ ਲਗਵਾਏ ਜਾ ਸਕਦੇ ਨੇ ਤੇ ਸੰਪਰਕ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਇਹਦੇ 'ਚ ਸਾਡਾ ਨੰਬਰ ਦਿੱਤਾ ਹੋਇਆ, ਸਾਡੀ ਆਨਲਾਈਨ ਵੈਬਸਾਈਟ 'ਤੇ ਵੀ ਹੈਗਾ ਤੇ do good foundation the we website 'ਤੇ ਨੰਬਰ ਹੈਗਾ, ਉੱਤੇ ਕੰਟੈਕਟ ਕਰ ਸਕਦੇ ਹੋ।
ਨਿਮਿਸ਼ ਜੀ ਹੈ, ਅਸੀਂ ਫਿਊਪਰੋ ਦੇ ਪ੍ਰੋਸਥੈਟਿਕ ਲਿੰਬਸ ਪ੍ਰੋਵਾਈਡ ਕਰ ਰਹੇ ਹਾਂ। ਇਹ ਨਾਰਮਲ ਜੈਪੁਰ ਫੁੱਟ ਨਹੀਂ ਹੈ, ਇਹ ਐਕਚੁਅਲੀ ਉਹਨਾਂ ਨੂੰ ਇੰਡੀਪੈਂਡੈਂਸ ਦੇ ਰਿਹਾ ਕਿ ਉਹ ਕੱਲ੍ਹ ਨੂੰ ਜੌਬ ਵੀ ਕਰ ਸਕਣ ਔਰ ਫਿਊਪਰੋ ਕੋਸ਼ਿਸ਼ ਕਰ ਰਿਹਾ ਹੈ ਕਿ with Zomato and other things ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਪ੍ਰੋਵਾਈਡ ਕੀਤੀ ਜਾਣ।
Act Humane ਤੇ Do Good Foundation ਵੱਲੋਂ ਰਲ ਕੇ ਜਿਹੜਾ ਹੈਗਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਜਿਹੜੇ ਲੋਅਰ ਲਿੰਬ ਹੈਗੇ ਨੇ, ਆਰਟੀਫੀਸ਼ੀਅਲ ਲਿੰਬ ਜਿਹੜੇ ਹੈਗੇ ਨੇ ਲਗਾਏ ਗਏ ਨੇ ਤੇ ਇਹਨਾਂ ਨੇ ਇਸ ਕੰਮ ਲਈ ਜਿਹੜਾ ਸਾਡਾ ਰੈੱਡ ਕਰਾਸ ਭਵਨ ਹੈਗਾ ਉਹਨੂੰ ਚੂਜ਼ ਕੀਤਾ।
I think आज 18 पेशेंट्स को Artificial Limbs का बेनिफिट किया गया है एंड I think जो उनका फीडबैक ज़्यादा कि बहुत ज़्यादा कंफर्टेबल है, बहुत लाइट वेट हैं, उनको चलने में बहुत ज़्यादा आसानी हो रही है। So I think that is the most brilliant feedback जो हमें मिल सकता है। फर्स्ट टाइम बंदा मतलब पेशेंट 10 मिनट में अपने पैरों पे खड़ा है, दैट उससे और अच्छा क्या चाहिए।
ਮੇਰਾ ਐਕਸੀਡੈਂਟ ਹੋਇਆ ਸੀਗਾ, ਡਰਾਈਵਰੀ ਕਰਦਾ ਮੈਂ। ਐਕਸੀਡੈਂਟ ਹੋਇਆ ਸੀ ਅਤੇ ਮੇਰਾ ਐਕਸੀਡੈਂਟ ਦੇ ਦੌਰਾਨ ਲੱਤ ਕੱਟਣੀ ਪੈ ਗਈ ਸੀਗੀ ਅਤੇ ਲੱਤ ਕੱਟੀ ਅਤੇ ਸਾਨੂੰ ਇੱਥੇ DMC ਦੇ ਵਿੱਚੋਂ, ਕੀ ਕਹਿੰਦੇ ਆਪਣਾ ਸਿਵਲ ਹਸਪਤਾਲ 'ਚੋਂ ਪਤਾ ਲੱਗਿਆ ਵੀ ਇੱਥੇ ਕੋਈ ਸੰਸਥਾ ਵਾ ਐਕਟਿਵ ਹਿਊਮਨ। ਐਕਟਿਵ ਹਿਊਮਨ, ਉਹਨਾਂ ਨੇ ਫਿਰ ਦੱਸਿਆ ਵੀ ਇੱਥੇ ਆ ਜਾਓ ਤੁਸੀਂ ਰਾਜ ਭਵਨ ਪੰਜਾਬ ਲੁਧਿਆਣਾ ਵਿੱਚ। ਅਤੇ ਉਸ ਤੋਂ ਬਾਅਦ ਇੱਥੇ ਆ ਕੇ ਚੈੱਕ ਕਰਵਾਇਆ, ਜਿੱਦਾਂ ਕਿ ਅਸੀਂ ਉਹ ਪਤਾ ਲੱਗਿਆ ਵੀ ਫਰੀ 'ਚ ਲੱਤ ਬਣਾ ਰਹੇ, ਕੋਈ ਪੈਸਾ ਨਹੀਂ, ਕੋਈ 1 ਰੁਪਏ ਦਾ ਚਾਰਜਸ ਨਹੀਂ। ਬੜਾ ਵਧੀਆ ਲੱਗ ਰਿਹਾ ਕਿ ਲੱਤ ਦੇ ਵਿੱਚ ਬਹੁਤ ਕੰਫਰਟੇਬਲ ਆ, ਪਤਾ ਨਹੀਂ ਲੱਗ ਰਿਹਾ ਜਮਾਂ ਵੀ ਪਾਈ ਆ ਨਹੀਂ ਪਾਈ। ਇਹ ਸੰਸਥਾ ਬਹੁਤ ਹੀ ਵਧੀਆ ਵਾ। ਕਹਿੰਦੇ ਵੀ ਇੱਥੇ ਤੁਸੀਂ ਜੇ ਤੁਹਾਡਾ ਹੈਗਾ ਕੋਈ ਹੈਂਡੀਕੈਪ ਬੰਦਾ ਤੇ ਇੱਥੇ ਤੁਸੀਂ ਦੱਸ ਕੇ ਆਪਣੀ ਲੱਤ ਲਵਾ ਸਕਦੇ ਹੋ।
ਇਸ ਤੋਂ ਪਹਿਲਾਂ ਨਾਪ ਦੇ ਗਿਆ ਸੀ, ਅੱਜ ਮੈਨੂੰ ਲੱਤ ਲੱਗਣੀ ਹੈ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਇਸ ਸੰਸਥਾ ਦਾ ਬਹੁਤ ਜ਼ਿਆਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹਨਾਂ ਬਹੁਤ ਅੱਛੀ ਸੇਵਾ ਕਰ ਰਹੇ ਨੇ ਔਰ ਸਾਨੂੰ ਚਾਹੀਦਾ ਹੈ ਇਹਨਾਂ ਨਾਲ ਜੁੜਨ, ਵੱਧ ਤੋਂ ਵੱਧ ਹੋ ਕੇ ਜੁੜਨਾ ਚਾਹੀਦਾ ਹੈ।
ਕੋਈ ਪੈਸੇ ਵੀ ਲਿੱਤੇ ਜਾ ਰਹੇ ਨੇ ਜਾਂ ਨਹੀਂ, ਫ੍ਰੀ ਦੇ ਵਿੱਚ ਕੀਤਾ ਜਾ ਰਿਹਾ?
ਨਹੀਂ, ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਲੈ ਰਹੇ ਔਰ ਬਹੁਤ ਫ੍ਰੀ ਕਰ ਰਹੇ ਨੇ। ਔਰ ਮੇਰੇ ਕੋਲ ਸ਼ਬਦ ਨਹੀਂ ਇਹਨਾਂ ਦੀ ਤਾਰੀਫ ਕਰਨ ਜੋਗੇ। ਮੈਂ ਇੰਨੀ ਹੱਥ ਲੱਖਾਂ ਰੁਪਏ ਬਾਹਰ ਲੱਗ ਜਾਂਦੇ ਨੇ ਤੇ ਇਹ ਕੰਮ ਨਹੀਂ ਹੁੰਦਾ ਜਿਹੜਾ ਇਹ ਫ੍ਰੀ ਕੰਮ ਹੋ ਰਿਹਾ ਹੈ।
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। Act Humane Foundation ਤੇ do good foundation ਦੇ ਵੱਲੋਂ ਅੱਜ ਇੱਕ ਆਰਟੀਫੀਸ਼ੀਅਲ ਫ੍ਰੀ ਲਿੰਬਸ ਦਾ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ Act Humane NGO ਤੋਂ ਫਾਊਂਡਰ ਜਿਹੜੇ ਨੇ ਹਰਲੀਨ ਮੈਮ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਅੱਜ Act Humane NGO ਤੇ Do Good Foundation ਦੇ ਵੱਲੋਂ ਇੱਕ ਆਰਟੀਫੀਸ਼ੀਅਲ ਲਿੰਬਸ ਦਾ ਕੈਂਪ ਲਗਾਇਆ ਗਿਆ। ਕੀ ਇਹ ਕੈਂਪ ਬਿਲਕੁਲ ਫ੍ਰੀ ਹੈ?
ਹਾਂਜੀ, ਬਿਲਕੁਲ ਫ੍ਰੀ ਹੈ।
ਸੋ ਮੈਮ, ਕਿੰਨੇ ਕੁ ਪਰਸਨਸ ਨੂੰ ਜਿਹੜੇ ਅੱਜ ਆਰਟੀਫੀਸ਼ੀਅਲ ਲਿੰਬਸ ਲਗਾਏ ਗਏ ਨੇ?
ਸਾਡੀ ਐਕਸਪੈਕਟੇਸ਼ਨ 20 ਦੀ ਸੀਗੀ ਤੇ 18 ਦੇ ਅੱਜ ਲੱਗ ਜਾਣਗੇ। ਜਿਹੜੇ ਦੋ ਹੈਗੇ, ਉਹਨਾਂ ਦੀ ਥੋੜੀ ਇੰਜਰੀ ਹੈ ਤੇ ਰੁਕ ਕੇ ਲੱਗਣਗੇ।
ਜੀ, ਸੋ ਮੈਮ, ਕਿਵੇਂ ਦਾ ਲੱਗ ਰਿਹਾ ਉਹਨਾਂ ਨੂੰ ਜਿਨ੍ਹਾਂ ਦੇ ਅੱਜ ਆਰਟੀਫੀਸ਼ੀਅਲ ਲਿੰਬਸ ਲੱਗੇ ਨੇ, ਕਿਉਂਕਿ ਇੱਕ ਨਵਾਂ ਜੀਵਨ ਜਿਹੜਾ ਹੈ, ਤੁਹਾਡੀ ਸੰਸਥਾ ਦੇ ਵੱਲੋਂ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਗੱਲ ਕੀਤੀ ਪੇਸ਼ੈਂਟ ਨਾਲ, ਉਹ ਬੜੇ ਖੁਸ਼ ਨੇ ਕਿ ਲਾਈਟ weight ਹੈ, ਆਰਾਮ ਨਾਲ ਚੱਲ ਸਕਦੇ ਨੇ। ਤੇ ਹੁਣੀ ਤੁਸੀਂ ਵੀ ਇੰਟਰਵਿਊ ਕੀਤਾ ਹੋਊਗਾ ਟਰੱਕ ਡਰਾਈਵਰ ਦਾ, ਤੇ ਉਹਨਾਂ ਦੇ ਪਹਿਲੀ ਵਾਰ ਲੱਗਿਆ ਤੇ is very happy that he can walk.
So ma'am, ਕਿੰਨੀ ਕੁ ਕੋਸਟ ਇਸ ਦੇ ਵਿੱਚ ਆਉਂਦੀ? ਕਿਉਂਕਿ ਆਰਟੀਫੀਸ਼ੀਅਲ ਲਿੰਬਸ ਦਾ ਜਦੋਂ ਵੀ ਕਿਸੇ ਦੇ ਦਿਮਾਗ ਦੇ ਵਿੱਚ ਨਾਮ ਆਉਂਦਾ ਤਾਂ ਡਰ ਜਾਂਦੇ ਨੇ ਕਿ ਬਹੁਤ ਜ਼ਿਆਦਾ ਕੋਸਟਲੀ ਹੁੰਦੇ ਨੇ ਇਹ ਲਿੰਬਸ। ਤੁਹਾਡੇ ਵੱਲੋਂ ਫ੍ਰੀ ਲਗਾਏ ਜਾ ਰਹੇ ਨੇ, ਬਟ ਫਿਰ ਵੀ ਕਿੰਨੀ ਕੁ ਕੋਸਟ ਜਿਹੜੀ ਹੈ ਸੰਸਥਾ ਨੂੰ ਆ ਰਹੀ?
ਐਕਚੁਅਲੀ ਐਵਰੇਜ ਲਈਏ, ਵੈਸੇ ਤਾਂ ਕਾਸਟ ਡਿਫਰੈਂਟ ਹੁੰਦੀ ਹੈ, ਇੱਕ ਪੂਰੀ ਲੈਗ ਦੀ ਡਿਫਰੈਂਟ ਹੁੰਦੀ ਹੈ, ਹਾਫ ਲੈਗ ਦੀ ਡਿਫਰੈਂਟ, ਪਰ ਐਵਰੇਜ ਜੋ ਹੈਗੀ ਹੈ ਉਹ 26,000 ਇਹ ਪਰ ਪਰਸਨ ਹੈ ਤੇ ਅਸੀਂ 18 ਬੰਦਿਆਂ ਦੇ ਲਗਾਏ ਹੈ, ਤਾਂ ਓਬਵੀਅਸਲੀ ਕਾਸਟ ਥੋੜੀ ਜ਼ਿਆਦਾ ਤਾਂ ਹੈਗੀ ਹੈ। ਕੁਆਲਿਟੀ ਅੱਛੀ ਹੈ, but at least they can have a quality life.
ਤੇ ਮੈਮ, ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਆਰਟੀਫੀਸ਼ੀਅਲ ਲਿੰਬ ਲਗਾ ਕੇ ਲੋਕਾਂ ਦੀ ਮਦਦ ਕੀਤੀ ਜਾਵੇ?
ਇਹ ਐਕਚੁਅਲੀ ਜੈਸਮਿਨ ਜੀ ਤੇ ਮੈਂ 3-4 ਮਹੀਨੇ ਤੋਂ ਹੀ ਫੁਪਰੋ ਨਾਲ ਸਟਾਰਟ ਕੀਤਾ ਹੋਇਆ ਉਪਰਾਲਾ ਹੈ। ਜੈਸਮਿਨ ਜੀ ਮੇਰੇ ਕੋਲ ਆਏ ਸੀਗੇ, ਕਹਿੰਦੇ ਕਿ ਫੁਪਰੋ ਦਾ ਜ਼ਿਆਦਾ ਅੱਛੀ ਕੁਆਲਿਟੀ ਹੈਗੀ ਹੈ, ਤਾਂ ਅਸੀਂ ਉਸ ਨਾਲ ਜਾਣਾ ਚਾਹਾਂਗੇ, ਤਾਂ ਅਸੀਂ ਸਟਾਰਟ ਕੀਤਾ। ਉਸ ਤੋਂ ਪਹਿਲਾਂ ਮੈਂ ਬੱਸ ਵਿਕਾਸ ਪਰਿਸ਼ਦ ਨਾਲ ਕਰਦੀ ਸੀ ਤੇ ਉਹ ਵੀ ਠੀਕ ਸੀ, ਪਰ ਅਸੀਂ ਜ਼ਿਆਦਾ ਅੱਛੀ ਕੁਆਲਿਟੀ ਵੱਲ ਜਾਣਾ ਚਾਹੁੰਦੇ ਸੀਗੇ।
ਤੇ ਮੈਮ, ਤੁਸੀਂ Act Humane NGO ਦੇ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਲੋਕਾਂ ਨੂੰ ਦੇ ਰਹੇ ਹੋ?
ਅਸੀਂ ਡਿਸੇਬਿਲਿਟੀ ਸਰਟੀਫਿਕੇਸ਼ਨ ਦੇ ਸਾਡੇ ਕੈਂਪ ਹੋ ਰਹੇ ਆ ਸਿਵਲ ਹਸਪੀਟਲ 'ਚ। ਤੁਸੀਂ 3 ਸਾਲ ਵਿੱਚੋਂ, ਪਿਛਲੇ 3 ਸਾਲ ਜਿਹਦੇ ਅਸੀਂ ਅਰਾਊਂਡ 3000 ਲੋਕਾਂ ਨੂੰ ਪੈਨਸ਼ਨ ਦਵਾਈ ਹੈ UDID card ਦੇ ਥਰੂ, ਟਰੈਵਲ ਕੰਸੈਸ਼ਨ ਤੇ ਹੋਰ ਬਹੁਤ ਤਰ੍ਹਾਂ ਦੀ ਸੁਵਿਧਾਵਾਂ ਹੈਗੀਆਂ। ਤੇ ਇਹ ਤੋਂ ਇਲਾਵਾ ਸਾਡਾ ਇੱਕ ਸਾਰਥੀ ਪ੍ਰੋਜੈਕਟ ਚੱਲ ਰਿਹਾ, ਜਿਸ 'ਚ ਅਸੀਂ ਗਵਰਨਮੈਂਟ ਟੀਚਰਸ ਨੂੰ ਕਰੀਅਰ ਕਾਉਂਸਲਿੰਗ ਦੀ ਟ੍ਰੇਨਿੰਗ ਦਿੰਦੇ ਹਾਂ। ਤੇ ਬਾਕੀ ਸਾਡੇ ਅਸੀਂ ਲੁਧਿਆਣਾ ਬੱਸ ਸਟੈਂਡ ਨੂੰ Disable ਫਰੈਂਡਲੀ ਕਰਨ ਦੀ ਕੋਸ਼ਿਸ਼ 'ਚ ਹਾਂ, ਉਹ ਵੀ ਕਰਾਂਗੇ ਜਲਦੀ।
ਤੇ ਮੈਮ, ਜਿਹੜੇ ਲੋਕ ਹਜੇ ਵੀ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ artificial limbs Act Humane NGO ਤੇ Do Good Foundation ਦੇ ਨਾਲ ਕਿਵੇਂ ਮਿਲ ਕੇ ਲਗਵਾਏ ਜਾ ਸਕਦੇ ਨੇ ਤੇ ਸੰਪਰਕ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਇਹਦੇ 'ਚ ਸਾਡਾ ਨੰਬਰ ਦਿੱਤਾ ਹੋਇਆ, ਸਾਡੀ ਆਨਲਾਈਨ ਵੈਬਸਾਈਟ 'ਤੇ ਵੀ ਹੈਗਾ ਤੇ Do Good Foundation the we website 'ਤੇ ਨੰਬਰ ਹੈਗਾ, ਉੱਤੇ ਕੰਟੈਕਟ ਕਰ ਸਕਦੇ ਹੋ।
ਇਸ ਮੈਮ, ਕਿਵੇਂ ਦਾ ਲੱਗ ਰਿਹਾ ਜਿਹੜੇ ਲੋਕ ਇੱਥੇ ਆ ਕੇ ਆਰਟੀਫੀਸ਼ੀਅਲ ਲਿੰਬਸ ਲਗਵਾ ਰਹੇ ਨੇ? ਕਿਉਂਕਿ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਕਿਉਂਕਿ ਕਾਫੀ ਲੋਕ ਐਸੇ ਨੇ ਜਿਨ੍ਹਾਂ ਦੇ ਬਹੁਤ ਦਰਦਨਾਕ ਐਕਸੀਡੈਂਟਸ ਵੀ ਹੋਏ ਨੇ, ਬਟ ਅੱਜ ਉਹ ਆਪਣੇ ਪੈਰਾਂ ਦੇ ਉੱਤੇ ਚੱਲਣ ਲਈ ਕਾਫੀ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਨੇ।
ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਜਦ ਅਸੀਂ ਫਿਜ਼ੀਕਲੀ ਹੈਂਡੀਕੈਪ ਹੁੰਦੇ ਹਾਂ ਤੇ ਮੈਂਟਲੀ ਵੀ ਅਸੀਂ ਬਹੁਤ ਜ਼ਿਆਦਾ ਲੋ ਫੀਲ ਕਰਦੇ ਹਾਂ, ਇਮੋਸ਼ਨਲੀ, ਕਿਉਂਕਿ ਅਸੀਂ ਦੂਜਿਆਂ ਉੱਤੇ ਡਿਪੈਂਡੈਂਟ ਹੋ ਜਾਂਦੇ ਹਾਂ ਔਰ ਕਿਸੇ ਨੂੰ ਵੀ ਅੱਛਾ ਨਹੀਂ ਲੱਗਦਾ ਕਿ ਉਹ ਕਿਸੇ ਹੋਰ ਨੂੰ ਡਿਸਟਰਬ ਕਰਨ ਜਾਂ ਤੰਗ ਕਰਨ ਜਾਂ ਹਰ ਛੋਟੀ ਚੀਜ਼ ਪਿੱਛੇ ਕਿਸੇ ਹੋਰ ਉੱਤੇ ਨਿਰਭਰ ਰਹਿਣ। ਅਤੇ ਇਹਦੇ ਨਾਲ ਉਹਨਾਂ ਨੂੰ ਇੱਕ ਇੰਡੀਪੈਂਡੈਂਸ ਮਿਲ ਰਹੀ ਹੈ, ਉਹ ਸੈਲਫ ਇੰਡੀਪੈਂਡੈਂਟ ਹੋ ਰਹੇ ਹੈ, ਉਹ ਜਿੱਥੇ ਜਾਣ ਉਹ ਚੱਲ ਸਕਦੇ ਹੈ। ਔਰ ਜਿਹੜੇ ਅੱਜ ਸਾਡੇ ਨਾਲ ਨਿਮਿਸ਼ ਜੀ ਹੈ, ਅਸੀਂ ਫਿਊਪਰੋ ਦੇ ਪ੍ਰੋਸਥੈਟਿਕ ਲਿੰਬਸ ਪ੍ਰੋਵਾਈਡ ਕਰ ਰਹੇ ਹਾਂ। ਇਹ ਨਾਰਮਲ ਜੈਪੁਰ ਫੁੱਟ ਨਹੀਂ ਹੈ, ਇਹ ਐਕਚੁਅਲੀ ਉਹਨਾਂ ਨੂੰ ਇੰਡੀਪੈਂਡੈਂਸ ਦੇ ਰਿਹਾ ਕਿ ਉਹ ਕੱਲ੍ਹ ਨੂੰ ਜੋਬ ਵੀ ਕਰ ਸਕਣ। ਔਰ ਫਿਊਪਰੋ ਕੋਸ਼ਿਸ਼ ਕਰ ਰਿਹਾ ਹੈ ਕਿ with Zomato and other things ਉਹਨਾਂ ਨੂੰ ਜੋਬ ਓਪਰਚੁਨਿਟੀਜ਼ ਪ੍ਰੋਵਾਈਡ ਕੀਤੀ ਜਾਣ, ਜਿਹਦੇ ਨਾਲ ਉਹ ਕੱਲ੍ਹ ਨੂੰ because ਜਦ ਅਸੀਂ ਕੁਝ ਕੰਮ ਕਰਨ ਲੱਗ ਪੈਂਦੇ ਹਾਂ ਤੇ ਅਸੀਂ ਆਪਣੇ ਆਪ ਹੀ ਜਿਹੜਾ ਸਾਡਾ ਮਾਈਂਡ ਹੈ ਉਹ ਪੋਜ਼ੀਟਿਵ ਰਹਿੰਦਾ ਹੈ। ਅਤੇ ਸਾਡੀ ਇੰਟੈਂਸ਼ਨ ਹੈ ਕਿ ਅਸੀਂ ਉਹਨਾਂ ਨੂੰ ਇੱਕ ਹੈਪੀ, ਮੇਕਿੰਗ them independent ਤੇ ਇੱਕ ਖੁਸ਼ਹਾਲ ਜੀਵਨ ਜੀ ਸਕਣ, ਕੰਟਰੀਬਿਊਟ ਕਰ ਸਕਣ in the world with their positivity and inspire ਕਰ ਸਕਣ ਦੂਜਿਆਂ ਨੂੰ ਕਿ ਜਦ ਤੁਹਾਡਾ ਮਤਲਬ ਇੱਕ ਅੰਗ ਨਹੀਂ ਹੁੰਦਾ, ਉਸ ਤੋਂ ਬਾਅਦ ਵੀ that is not the end of life. You are a motivation for others and you can live your life to the fullest.
Sir, ਕੀ ਨਾਮ ਹੈ ਜੀ ਤੁਹਾਡਾ?
Navneet Joshi, secretary Red Cross Ludhiana. ਤੇ ਅੱਜ Act Humane ਤੇ do good foundation ਵੱਲੋਂ ਰਲ ਕੇ ਜਿਹੜਾ ਹੈਗਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਜਿਹੜੇ ਲੋਅਰ ਲਿੰਬ ਹੈਗੇ ਨੇ, Artificial Limbs ਜਿਹੜੇ ਹੈਗੇ ਨੇ, ਲਗਾਏ ਗਏ ਨੇ। ਤੇ ਇਹਨਾਂ ਨੇ ਇਸ ਕੰਮ ਲਈ ਜਿਹੜਾ ਸਾਡਾ ਰੈੱਡ ਕਰਾਸ ਭਵਨ ਹੈਗਾ, ਉਹਨੂੰ ਚੂਜ਼ ਕੀਤਾ। ਤੇ ਵੈਸੇ ਵੀ ਇਹ ਜਿਹੜੀ ਬਹੁਤ ਲੇਟੈਸਟ ਟੈਕਨੋਲੋਜੀ ਹੈ, ਨਮੀਸ਼ ਜੀ ਹੈਗੇ ਨੇ, ਬਹੁਤ ਜਿਹੜੀ ਹੈ ਜਿਨ੍ਹਾਂ ਲੋਕਾਂ ਦੇ ਇਹਨਾਂ ਨੇ ਲਗਾਏ ਨੇ, ਬੜਾ ਅੱਛਾ ਉਹਨਾਂ ਨੂੰ ਫੀਲ ਹੋ ਰਿਹਾ। ਤੇ ਲਾਸਟ ਟਾਈਮ ਵੀ ਮੈਂ ਇਹਨਾਂ ਨੇ ਲਗਾਏ ਸੀਗੇ, ਮੈਂ ਦੇਖਿਆ ਸੀ ਕਿ ਜਿਹੜੇ ਲੋਕ ਚੱਲ ਕੇ ਜਾਂਦੇ ਸੀ, ਪਤਾ ਹੀ ਨਹੀਂ ਸੀ ਚੱਲਦਾ ਵੀ ਉਹਨਾਂ ਦੇ ਆਰਟੀਫਿਸ਼ੀਅਲ ਲਿੰਬ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ। ਇਹ ਸੈਕਿੰਡ ਉਪਰਾਲਾ ਹੈਗਾ। ਤੇ ਇਹ ਵੈਸੇ ਵੀ ਜਿਹੜਾ ਹਰਲੀਨ Act Humane ਤੋਂ, Jasmine Pawa do good foundation ਤੋਂ, ਇਹ ਰੈੱਡ ਕਰਾਸ ਦੇ ਨਾਲ ਕਨੈਕਟਡ ਨੇ। ਇਹ ਬਹੁਤ ਲੋਕਾਂ ਦਾ ਜਿਹੜਾ ਹੈਗਾ ਭਲਾ ਜਿਹੜਾ ਰੈੱਡ ਕਰਾਸ ਦੇ ਥਰੂ ਕਰ ਰਹੇ ਨੇ। ਜਦੋਂ ਵੀ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਕੋਲ ਕੋਈ ਵੀ ਨੀਡੀ ਆਉਂਦਾ, ਉਹਨੂੰ ਕਿਸੇ ਨਾ ਕਿਸੇ ਹੈਲਪ ਦੀ ਲੋੜ ਹੁੰਦੀ ਹੈ, ਜਿਹੜੀ ਹੈਲਪ ਅਸੀਂ ਕਈ ਵਾਰ ਰੈੱਡ ਕਰਾਸ ਤੋਂ ਨਹੀਂ ਕਰਾ ਸਕਦੇ, ਤਾਂ ਡੀ ਸਾਹਿਬ ਕਹਿੰਦੇ ਨੇ ਵੀ ਕਿਸੇ NGO ਦੇ ਥਰੂ ਕਰਾ ਦਿਓ। ਤਾਂ ਸਭ ਨੂੰ ਸਭ ਤੋਂ ਪਹਿਲਾਂ Act Humane ਹਰਲੀਨ ਜੀ ਤੇ Jasmine Pawa do good foundation ਤੋਂ ਅਸੀਂ ਇਹਨਾਂ ਨੂੰ ਕਾਲ ਕਰਦੇ ਹਾਂ। ਇਹ ਇਮੀਡੀਏਟ ਜਿਹੜੀ ਆ ਉਹਨਾਂ ਨੂੰ, ਜਿਹੜੇ ਨੀਡੀ ਪਰਸਨ ਨੇ, ਉਹਨਾਂ ਨੂੰ ਹੈਲਪ ਦਿੰਦੇ ਨੇ। ਅਸੀਂ ਵੈਸੇ ਵੀ ਜਿਹੜੀ ਇੱਕ ਕੰਟੀਨ ਜਿਹੜੀ ਆ ਇਹ ਅਲੀ ਖੁਰਦ ਹੰਬੜਾ ਰੋਡ ਦੇ ਉੱਤੇ ਤਿਆਰ ਕਰ ਰਹੇ ਹਾਂ, ਜਿਹਨੂੰ ਕਿ ਸਪੈਸ਼ਲ ਬੱਚੇ ਰਨ ਕਰਨਗੇ। ਉਹਨਾਂ ਵਿੱਚੋਂ ਇੱਕ ਸਪੈਸ਼ਲ ਬੱਚਾ ਸਾਡੇ ਕੋਲ ਆਇਆ ਵੀ ਹੋਇਆ। ਉਹਦੇ ਵਿੱਚ ਹਰਲੀਨ Act Humane ਵੱਲੋਂ ਇਹਨਾਂ ਨੇ ਵੀ ਐਕਟਿਵਲੀ ਉਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਔਰ ਜਿੰਨਾ ਵੀ ਇਹਨਾਂ ਦਾ ਆਨਰੇਰੀਅਮ ਹੋਏਗਾ, ਉਹ ਹਰਲੀਨ ਜੀ ਨੇ ਕਿਹਾ ਵੀ ਉਹ ਇਹ ਉਹਨਾਂ ਨੂੰ ਦੇਣਗੇ।
ਸੋ ਮੈਮ, do good foundation ਦੇ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ?
Do good foundation के अंडर दो सेंटर्स आते हैं। एक हमारा है ਵੇੜਾ ਧੀਆਂ ਦਾ ਡੇ ਕੇਅਰ ਸੈਂਟਰ और दूसरा है बाल भवन।
वेड़ा तिया में 35 किड्स है, हम उनके लिए काफ़ी वर्कआउट कर रहे हैं, उनकी एजुकेशन के लिए मेन और उनका आगे फ्यूचर भी सिक्योर करने के लिए कर रहे हैं। और दूसरा बाल भवन का जैस्मिन जी।
ਸੋ ਜਿਹੜੇ ਬਾਲ ਭਵਨ ਦੇ ਇੱਥੇ ਬੱਚੇ ਹੈ, ਅਸੀਂ ਇਹਨਾਂ ਦੀ ਵੀ ਐਜੂਕੇਸ਼ਨ ਦੀ ਜਿਹੜਾ ਧਿਆਨ ਹੈ ਉਹ ਅਸੀਂ ਰੱਖ ਰਹੇ ਹਾਂ। Red Cross Society is taking care of their stay and everything. ਤੇ ਸਾਡਾ ਇੱਕ ਮਕਸਦ ਹੈ ਕਿ ਇਹ ਜਿਹੜੇ ਬੱਚੇ ਹੈ ਜੀਵਨ ਵਿੱਚ ਪੜ੍ਹ ਲਿਖ ਜਾਣ ਔਰ ਕੁਝ ਬਣ ਜਾਣ, ਕਿਉਂਕਿ ਪੜ੍ਹਾਈ ਇੱਕ ਐਸਾ ਟੂਲ ਹੈ ਜਿਹੜਾ ਤੁਹਾਨੂੰ ਇੰਡੀਪੈਂਡੈਂਟ ਬਣਾਉਂਦੇ ਹੈ। ਔਰ ਸਪੈਸ਼ਲੀ ਜਿਹੜੇ ਸਾਡਾ ਫੋਕਸ ਗਰਲ ਚਾਈਲਡ ਉੱਤੇ ਹੈ। ਕੱਲ੍ਹ ਨੂੰ ਤੁਸੀਂ ਕੰਮ ਨਹੀਂ ਵੀ ਕਰੋ, ਪਰ ਜਦ ਤੁਸੀਂ ਐਜੂਕੇਟਿਡ ਹੋ ਤੇ ਤੁਸੀਂ ਆਪਣੇ ਪਰਿਵਾਰ ਨੂੰ ਅੱਛੀ ਤਰ੍ਹਾਂ ਸੰਭਾਲ ਸਕਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ you will make sure you will educate. ਤੇ ਅਸੀਂ ਉਹਨਾਂ ਨੂੰ ਨਾਲ ਨਾਲ ਬਾਕੀ ਸਕਿੱਲਸ ਵੀ ਸਿਖਾਉਂਦੇ ਹਾਂ, ਜਿਹਦੇ ਵਿੱਚ ਅਸੀਂ ਐਕਟੀਵਿਟੀਜ਼ ਕਰਦੇ ਹਾਂ। ਸਾਡੇ ਬੱਚੇ ਬਹੁਤ ਸੋਹਣਾ ਕਰੋਸ਼ੀਆ, ਆਰਟ, ਪੇਂਟਿੰਗ ਕਰ ਲੈਂਦੇ ਹਨ, ਡਾਂਸ ਵਿੱਚ ਬਹੁਤ ਅੱਛੇ ਹਨ। ਤੇ ਅਸੀਂ ਉਹਨਾਂ ਦਾ ਮੈਤਰੀ ਸੰਸਕਾਰ, ਵੈਲਿਊ ਬੇਸਡ ਐਜੂਕੇਸ਼ਨ ਵੀ ਕਰਦੇ ਹਾਂ ਵਿਦ ਮੈਤਰੀ ਬੋਧ ਪਰਿਵਾਰ। ਤੇ ਸਾਡਾ ਇਹ ਆਬਜੈਕਟਿਵ ਹੈ ਕਿ ਕੱਲ੍ਹ ਨੂੰ ਇੱਕ ਅੱਛੇ ਇਨਸਾਨ ਬਣਨ ਔਰ ਆਪਣੇ ਜੀਵਨ ਵਿੱਚ ਸਕਸੈਸਫੁਲ ਬਣਨ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਜੇ ਸਾਡੇ ਨਾਲ ਅਰਾਊਂਡ 87 ਕਿਡਸ ਜੁੜੇ ਹੋਏ ਹਨ।
ਸੋ ਹੁਣ ਸਾਡੇ ਨਾਲ ਫਿਊਪਰੋ ਤੋਂ ਨਿਮਿਤ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਅੱਜ ਆਰਟੀਫਿਸ਼ੀਅਲ ਲਿੰਬਸ ਦਾ ਕੈਂਪ ਲਗਾਇਆ ਗਿਆ, ਕਿੰਨੇ ਕੁ ਪਰਸਨਸ ਨੂੰ ਇਸ ਦਾ ਲਾਭ ਮਿਲਿਆ ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਉਹਨਾਂ ਨੂੰ ਅੱਜ ਆਰਟੀਫਿਸ਼ੀਅਲ ਲਿੰਬਸ ਲਗਵਾ ਕੇ?
I think आज 18 पेशेंट्स को Artificial Limbs का बेनिफिट किया गया है एंड I think जो उनका फीडबैक सबसे ज़्यादा कि बहुत ज़्यादा कंफर्टेबल है, बहुत लाइट वेट हैं, उनको चलने में बहुत ज़्यादा आसानी हो रही है। So I think that is the most brilliant feedback जो हमें मिल सकता है। फर्स्ट टाइम बंदा, मतलब पेशेंट 10 मिनट में अपने पैरों पे खड़ा है, दैट उससे और अच्छा क्या चाहिए।
ਸੋ ਸਰ, ਇਹ ਲਿੰਬਸ ਲੱਗਣ ਤੋਂ ਬਾਅਦ ਪਰਸਨ ਨੂੰ ਜਿਹੜਾ ਨੋਰਮਲ ਹੀ ਜਿਹੜਾ ਮਹਿਸੂਸ ਹੁੰਦਾ ਜਾਂ ਫਿਰ ਕਿਸੇ ਤਰ੍ਹਾਂ ਦਾ ਕੁਝ ਲੱਗਦਾ ਕਿ ਮੇਰੇ ਪੈਰ ਦੇ ਵਿੱਚ ਕੁਝ ਲੱਗਿਆ ਹੋਇਆ?
I think आप 90% आप नॉर्मल हो जाते हो। By normal I don't mean कि आप पहाड़ चढ़ पाओगे, ये कर पाओगे। जो आप प्रीवियस लाइफ जो प्रीवियसली करते थे बिफोर सर्जरी, तो आप सारा कुछ कर पाओगे।
चाहे वो सीढ़ियाँ चढ़नी हो, कुछ भी करना हो, वो कर सकते हैं।
कुछ भी करना हो। हमारे पास पेशेंट्स हैं जो एक एक दिन में 10 किलोमीटर चलते हैं, तो वो उन्होंने अपने एक, अगर मैं 5 किलोमीटर चलता हूँ, वो अगला बंदा मेरे से ज़्यादा चल पाता है, क्योंकि उसके पास ऐसी टेक्नोलॉजीज़ हैं, उसके पास ऐसी इतनी मोटिवेशन है। तो बस खुद सेल्फ के ऊपर थोड़ा मोटिवेशन के साथ आप कुछ भी अचीव कर सकते हो जो आप करना चाहते हो।
ਸੋ ਇੱਕ ਬੜੀ ਹੀ ਪਿਆਰੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਇੱਕ ਸ਼ਖਸ ਜਿਹੜਾ ਅੰਗ ਹੈ ਉਹ ਨਹੀਂ ਸੀ, ਤਾਂ ਅੱਜ ਆਰਟੀਫਿਸ਼ੀਅਲ ਲਿੰਬਸ ਦੇ ਨਾਲ ਉਹਨਾਂ ਨੂੰ ਇੱਕ ਨਵਾਂ ਜੀਵਨ ਜਿਹੜਾ ਮਿਲ ਚੁੱਕਿਆ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਆਰਾਮ ਦੇ ਨਾਲ ਆਪਣੇ ਪੈਰਾਂ ਭਾਰ ਜਿਹੜਾ ਚੱਲ ਰਹੇ ਨੇ। ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਡਰਾਈਵਰੀ ਕਰਦਾ ਮੈਂ।
ਜੀ।
ਐਕਸੀਡੈਂਟ ਹੋਇਆ ਸੀ ਅਤੇ ਮੇਰਾ ਐਕਸੀਡੈਂਟ ਦੇ ਦੌਰਾਨ ਲੱਤ ਕੱਟਣੀ ਪੈ ਗਈ ਸੀਗੀ ਅਤੇ ਲੱਤ ਕੱਟੀ ਅਤੇ ਸਾਨੂੰ ਇੱਥੇ DMC ਦੇ ਵਿੱਚੋਂ, ਕੀ ਕਹਿੰਦੇ ਆਪਣਾ ਸਿਵਲ ਹਸਪਤਾਲ 'ਚੋਂ ਪਤਾ ਲੱਗਿਆ ਵੀ ਇੱਥੇ ਕੋਈ ਸੰਸਥਾ ਵਾ ਐਕਟਿਵ ਹਿਊਮਨ।
ਜੀ।
ਐਕਟਿਵ ਹਿਊਮਨ, ਉਹਨਾਂ ਨੇ ਫਿਰ ਦੱਸਿਆ ਵੀ ਇੱਥੇ ਆ ਜਾਓ ਤੁਸੀਂ ਰਾਜ ਭਵਨ ਪੰਜਾਬ ਲੁਧਿਆਣਾ ਵਿੱਚ। ਅਤੇ ਉਸ ਤੋਂ ਬਾਅਦ ਇੱਥੇ ਆ ਕੇ ਚੈੱਕ ਕਰਵਾਇਆ, ਜਿੱਦਾਂ ਕਿ ਅਸੀਂ ਉਹ ਪਤਾ ਲੱਗਿਆ ਵੀ ਫਰੀ 'ਚ ਲੱਤ ਬਣਾ ਰਹੇ, ਕੋਈ ਪੈਸਾ ਨਹੀਂ, ਕੋਈ 1 ਰੁਪਏ ਦਾ ਚਾਰਜਸ ਨਹੀਂ। ਬੜਾ ਵਧੀਆ ਲੱਗ ਰਿਹਾ ਕਿ ਲੱਤ ਦੇ ਵਿੱਚ ਬਹੁਤ ਕੰਫਰਟੇਬਲ ਆ, ਪਤਾ ਨਹੀਂ ਲੱਗ ਰਿਹਾ ਜਮਾਂ ਵੀ ਪਾਈ ਆ ਨਹੀਂ ਪਾਈ। ਫਿਰ ਨੋਰਮਲ ਲਾਈਫ ਚੱਲ ਰਹੀ ਹੈ। ਕਹਿਣ ਦਾ ਮਤਲਬ ਇੱਦਾਂ ਨਹੀਂ ਹੈਗਾ ਵੀ ਉਹ ਆਊਟ ਫਿਟ ਜਿਹੀ ਲੱਗ ਰਹੀ ਹੋਰ ਤਰੀਕੇ ਦੀ। ਉੱਦਾਂ ਵੈਸੇ ਨੋਰਮਲ ਹੀ ਆ ਕੰਮ, ਵੀ ਇੱਦਾਂ ਹੈ ਨਹੀਂ ਵੀ ਆਊਟ ਜਿਹੀ ਲੱਗਦੀ ਹੈ ਕੋਈ। ਜਿਵੇਂ ਹੁਣ ਤੁਰਨ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਇੱਦਾਂ ਨਹੀਂ ਪਤਾ ਲੱਗ ਰਿਹਾ ਵੀ ਬੰਦਾ ਜੇ ਪਜਾਮਾ ਪਾਇਆ ਹੋਵੇ, ਨੋਰਮਲ ਬੰਦੇ ਨੂੰ ਨਹੀਂ ਪਤਾ, ਜੱਜਮੈਂਟ ਹੀ ਨਹੀਂ ਹੋ ਸਕਦੀ ਇਹ ਚੀਜ਼ ਦੀ। ਬਾਕੀ ਮੈਂ ਤੁਹਾਨੂੰ ਤੁਰ ਕੇ ਦਿਖਾ ਦਿੰਦਾ ਇੱਕ ਵਾਰੀ ਕਿੱਦਾਂ, ਹਜੇ ਹੌਲੀ ਹੌਲੀ ਤੁਹਾਨੂੰ ਪਤਾ ਲੱਗੂ।
ਬਾਈ ਜੀ, ਕਿੰਨਾ ਸਮਾਂ ਕਿੰਨਾ ਹੋਇਆ ਸੀ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀ?
ਇਹਦਾ ਹੋ ਗਿਆ ਮੈਨੂੰ 6 ਮਹੀਨੇ ਹੋ ਗਏ, 6-7 ਮਹੀਨੇ ਹੋ ਗਏ ਇਹਨੂੰ। 6-7 ਮਹੀਨਿਆਂ ਤੋਂ ਬੈੱਡ 'ਤੇ ਬੈਠਾ ਵਾਂ, ਕੋਈ ਹੈ ਨਹੀਂ ਸੀਗਾ। ਮਹਿੰਗੀ ਲੱਤ ਪਤਾ ਨਹੀਂ 3-3 ਲੱਖ ਤੋਂ, 4-4 ਲੱਖ ਤੋਂ ਸਟਾਰਟ ਹੋ ਰਹੀ ਹੈ ਜਿਹੜੀ ਕੰਪਨੀ ਦੀ।
ਜੀ।
ਪਰ ਇਹੀ ਚੀਜ਼ ਆ ਸੇਮ, ਵੀ ਗੋਡਾ ਵੀ ਮੁੜਦਾ ਵਾ, ਉਹਦੇ ਵਿੱਚ ਵੀ ਗੋਡਾ ਮੁੜਦਾ, ਇਹਦੇ ਵਿੱਚ ਵੀ ਇਹੀ ਚੀਜ਼ ਆ ਸੇਮ। ਗੱਲਬਾਤ ਉਹੀ ਆ ਵੀ ਚੱਕਰ ਇਹੀ ਆ ਵੀ ਕੰਫਰਟੇਬਲ ਹੋਣੀ ਚਾਹੀਦੀ, ਜਿੱਦਾਂ ਦੀ ਮਰਜ਼ੀ ਹੋਵੇ, ਤੁਰਨ ਦੇ ਵਿੱਚ ਆਸਾਨੀ ਹੋਣੀ ਚਾਹੀਦੀ। ਉਹ 4 ਲੱਖ, 5 ਲੱਖ, 6 ਲੱਖ ਉੱਤੇ ਦੇ ਉੱਤੇ ਵਧੀ ਜਾਂਦਾ ਸੀ। ਗਏ ਵੀ ਸੀਗੇ ਉੱਥੇ ਚੈੱਕ ਕਰਨ, 6-7 ਲੱਖ ਤੋਂ ਸਟਾਰਟ ਆ ਜੀ ਉਹ ਕੰਮ। ਪਰ ਉਹ ਗੱਲ ਪਤਾ ਕੀ ਆ ਵੀ ਪੈਸਿਆਂ ਵਾਲੀ ਦੀ ਗੱਲ ਆ, ਕੱਲ੍ਹ ਨੂੰ ਜੇ ਕਿਤੇ ਉਹ ਖਰਾਬ ਹੁੰਦਾ, ਮੰਨ ਲਓ ਲਵਾ ਵੀ ਲਈ ਆਪਾਂ, ਖਰਾਬ ਹੋ ਗਿਆ ਉਹ ਚੀਜ਼, ਫਿਰ ਮੈਨੂੰ ਨਹੀਂ ਲੱਗਦਾ ਵੀ ਉਹ ਪੈਸੇ ਦੁਬਾਰਾ ਫਿਰ ਲਾ ਕੇ ਬਣਾ ਸਕਦਾ ਬੰਦਾ।
ਸੋ 6-7 ਮਹੀਨੇ ਤੋਂ ਤੁਸੀਂ ਬੈੱਡ ਤੇ ਪਏ ਸੀ, ਅੱਜ ਤੁਹਾਨੂੰ ਆਪਣੇ ਪੈਰਾਂ ਭਾਰ ਚੱਲ ਰਹੇ ਹੋ, ਕੰਮਕਾਜ ਕਰ ਸਕੋਗੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵੀ ਐਵੇਂ ਕਹੀਏ ਵੀ ਬਹੁਤ ਜ਼ਿਆਦਾ ਹੀ ਕੰਫਰਟੇਬਲ ਆ ਹੁਣ। ਉਹ ਹੁਣ ਤੁਹਾਨੂੰ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਵੀ ਕਿੰਨਾ ਖੁਸ਼ ਹੈ ਇਸ ਟਾਈਮ ਮੈਂ।
ਇਸ ਸੰਸਥਾ ਬਾਰੇ ਕੀ ਕਹਿਣਾ ਚਾਹੋਗੇ ਜਿਸ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਇਹਨਾਂ ਦਾ। ਫਿਰੋਜ਼ਪੁਰ ਰੋਡ 'ਤੇ ਕਹਿੰਦੇ ਵੀ ਸੰਸਥਾ ਹੈਗੀ, ਜੇ ਕਿਸੇ ਨੇ ਲਵਾਉਣੀ ਵੀ ਹੋਵੇ ਤਾਂ ਕਹਿੰਦੇ ਗੱਲਬਾਤ ਕਰ ਸਕਦੇ ਹੋ ਤੁਸੀਂ ਸਾਡੇ ਨਾਲ। ਇਹ ਸੰਸਥਾ ਬਹੁਤ ਹੀ ਵਧੀਆ ਵਾ। ਕਹਿੰਦੇ ਵੀ ਇੱਥੇ ਤੁਸੀਂ ਜੇ ਤੁਹਾਡਾ ਹੈਗਾ ਕੋਈ ਹੈਂਡੀਕੈਪ ਬੰਦਾ ਤਾਂ ਇੱਥੇ ਤੁਸੀਂ ਦੱਸ ਕੇ ਆਪਣੀ ਲੱਤ ਲਵਾ ਸਕਦੇ ਹੋ, ਵੀ ਤੁਹਾਡਾ ਜਿੱਥੇ ਵੀ ਕੈਂਪ ਲੱਗੂਗਾ ਤੁਹਾਨੂੰ ਦੱਸ ਦੇਣਗੇ ਵੀ ਉੱਥੇ ਕੈਂਪ ਲੱਗਾ ਸਾਡਾ, ਵੀ ਉੱਥੇ ਜਾ ਕੇ ਤੁਸੀਂ ਚੈੱਕ ਕਰਾਇਓ ਜੀ। ਬਸ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ, ਤੁਸੀਂ ਇੰਨਾ ਪਿਆਰ ਦਿੱਤਾ ਜੀ। ਡੇਲੀ ਪੋਸਟ ਵਾਲਿਆਂ ਦਾ, ਪੰਜਾਬੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੂਰੀ ਲਾਈਨ ਲੁਧਿਆਣਾ ਤੋਂ ਆਇਆ। ਇਸ ਤੋਂ ਪਹਿਲਾਂ ਨਾਪ ਦੇ ਗਿਆ ਸੀ, ਅੱਜ ਮੈਨੂੰ ਲੱਤ ਲੱਗਣੀ ਹੈ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਇਸ ਸੰਸਥਾ ਦਾ ਬਹੁਤ ਜ਼ਿਆਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹਨਾਂ ਬਹੁਤ ਅੱਛੀ ਸੇਵਾ ਕਰ ਰਹੇ ਨੇ ਔਰ ਸਾਨੂੰ ਚਾਹੀਦਾ ਹੈ ਇਹਨਾਂ ਨਾਲ ਜੁੜਨ, ਵੱਧ ਤੋਂ ਵੱਧ ਹੋ ਕੇ ਜੁੜਨਾ ਚਾਹੀਦਾ ਹੈ।
ਕੀ ਹੋਇਆ ਕੀ ਸੀ ਸਰ, ਕਿਵੇਂ ਤੁਹਾਡੀ ਜਿਹੜੀ ਇਹ ਪ੍ਰੋਬਲਮ ਆਈ ਸੀ?
ਅਤੇ ਇਹ ਲੱਤ ਮੇਰੀ ਕਿਡਨੀ ਦਾ ਇਨਫੈਕਸ਼ਨ ਹੋ ਗਿਆ ਸੀ ਮੈਨੂੰ ਵੀ, ਕਿਡਨੀ ਇਨਫੈਕਸ਼ਨ ਹੋਣ ਕਰਕੇ ਐਂਪੂਟੇਸ਼ਨ ਹੋਈ ਸੀ ਲੱਤ ਦੀ।
ਕਿੰਨੇ ਸਮੇਂ ਤੋਂ ਬੈੱਡ ਤੇ ਸੀਗੇ ਤੁਸੀਂ?
ਅਤੇ ਇਹ ਮੈਂ ਬੈੱਡ 'ਤੇ ਸੀ 4 ਸਾਲ ਤੋਂ।
4 ਸਾਲ ਤੋਂ। ਹੁਣ 4 ਸਾਲ ਤੋਂ ਬਾਅਦ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਲੱਗੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ
4 ਸਾਲ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਖੁਸ਼ੀ ਮਹਿਸੂਸ ਹੋਈ ਮੈਨੂੰ, ਬਹੁਤ ਅੱਛਾ ਲੱਗੇਗਾ।
ਤੇ ਇਸ ਸੰਸਥਾ ਬਾਰੇ ਕਿਵੇਂ ਪਤਾ ਲੱਗਿਆ?
ਹਾਂਜੀ, ਸੰਸਥਾ ਬਾਰੇ ਤੋਂ ਦੱਸ ਪਏ ਸੀ ਇਹਨਾਂ ਨੇ, ਬਹੁਤ ਅੱਛਾ ਸੇਵਾ ਕਰ ਰਹੇ ਨੇ ਔਰ ਬਹੁਤ ਵਧੀਆ ਲੱਗਿਆ।
ਕੋਈ ਪੈਸੇ ਵੀ ਲਿੱਤੇ ਜਾ ਰਹੇ ਨੇ ਜਾਂ ਫਿਰ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ?
ਨਹੀਂ, ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਲੈ ਰਹੇ ਔਰ ਬਹੁਤ ਫਰੀ ਕਰ ਰਹੇ ਨੇ। ਔਰ ਮੇਰੇ ਕੋਲ ਸ਼ਬਦ ਨਹੀਂ ਇਹਨਾਂ ਦੀ ਤਾਰੀਫ ਕਰਨ ਜੋਗੇ। ਮੈਂ ਇੰਨੀ ਹੱਦ ਲੱਖਾਂ ਰੁਪਏ ਬਾਹਰ ਲੱਗ ਜਾਂਦੇ ਨੇ ਅਤੇ ਇਹ ਕੰਮ ਨਹੀਂ ਹੁੰਦਾ ਜਿਹੜਾ ਇਹ ਫਰੀ ਕੰਮ ਹੋ ਰਿਹਾ।
ਲੱਖਾਂ ਰੁਪਏ ਬਾਹਰ, ਲੱਖਾਂ ਰੁਪਏ ਲੱਗ।
ਉਹ ਮੇਰੇ ਕੋਲ ਸ਼ਬਦ ਨਹੀਂ ਹੈਗੇ। ਪਰਮਾਤਮਾ ਤੋਂ ਬਾਅਦ ਇਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਇਹਨਾਂ ਬਹੁਤ ਅੱਛਾ ਸੇਵਾ ਕਰ ਰਹੇ ਨੇ, ਬਹੁਤ ਅੱਛਾ ਉਪਰਾਲਾ ਕਰ ਰਹੇ ਨੇ ਔਰ ਮੇਰੀ ਕੋਸ਼ਿਸ਼ ਹੋਏਗੀ ਮੈਂ ਠੀਕ ਹੋ ਕੇ ਇਹਨਾਂ ਨਾਲ ਜੁੜਾਂਗਾ ਖੁਦ ਜੀ ਔਰ ਵੱਧ ਤੋਂ ਵੱਧ ਪ੍ਰੇਰਿਤ ਕਰਾਂਗਾ ਦੂਜਿਆਂ ਨੂੰ ਵੀ ਇਹਨਾਂ ਨਾਲ ਜੁੜੋ।
ਤੁਸੀਂ ਇਹਨਾਂ ਦੇ ਵਾਈਫ ਹੋ?
ਹਾਂਜੀ, ਮੈਂ ਇਹਨਾਂ ਦੀ ਵਾਈਫ।
ਕਿੰਨਾ ਸਮਾਂ ਜਿਹੜਾ 4 ਸਾਲ ਦਾ ਸਮਾਂ ਦੱਸਿਆ ਜਾ ਰਿਹਾ ਕਿ ਬੈੱਡ ਤੇ ਸੀਗੇ, ਕਿੰਨੀ ਕੁ ਮੁਸ਼ਕਲਾਂ ਹੋਈਆਂ ਤੇ ਅੱਜ ਕਿੰਨੀ ਕੁ ਖੁਸ਼ੀ ਤੁਹਾਨੂੰ ਮਹਿਸੂਸ ਹੋ ਰਹੀ, ਕਿਉਂਕਿ ਅੱਜ ਤੁਹਾਡੇ ਹਸਬੈਂਡ ਪੈਰਾਂ ਦੇ ਉੱਤੇ ਆਪ ਖੜ੍ਹੇ, ਉੱਦਾਂ ਹੀ ਜੀਵਨ।
ਅਸੀਂ ਖੁਸ਼ੀ ਦੱਸ ਨਹੀਂ ਸਕਦੇ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਦੀ ਲੈਗ ਲੱਗ ਜਾਏਗੀ ਔਰ ਚੱਲਣ ਲੱਗ ਜਾਣਗੇ। ਕਿਉਂ ਇਹਨਾਂ ਦੇ ਆਪਰੇਟ ਹੋਏ ਹੋਏ ਸੀਗੇ ਅਤੇ ਇਨਫੈਕਸ਼ਨ ਹੋ ਗਈ ਸੀ ਅਤੇ ਲੱਤ ਇਹਨਾਂ ਦੀ ਰਿਮੂਵ ਕਰ ਦਿੱਤੀ ਗਈ। ਹੁਣ ਇਹ ਬਹੁਤ ਜ਼ਿਆਦਾ ਖੁਸ਼ ਨੇ ਔਰ ਕੱਲ੍ਹ ਹੋਸਪਿਟਲ ਸੀ ਛੁੱਟੀ ਲਈ ਹੈ ਇਹਨਾਂ ਨੇ ਸਪੈਸ਼ਲ DMC 'ਚ ਕਿ ਮੈਂ ਲੈਗ ਲਗਵਾਉਣੀ, ਮੈਨੂੰ ਛੁੱਟੀ ਦੇ ਦਿਓ। ਨਹੀਂ ਤਾਂ ਅਸੀਂ ਪਤਾ ਕੀਤਾ ਸੀ ਬਹੁਤ ਪੈਸਾ, ਹਰ ਜਗ੍ਹਾ ਪੈਸਾ ਮੰਗ ਰਹੇ ਨੇ। ਇੱਥੇ ਇਹਨਾਂ ਨੂੰ ਮਤਲਬ ਪਤਾ ਸਾਨੂੰ ਕਿਸੇ ਨੇ ਦੱਸਿਆ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ, ਫਰੀ, ਕੋਈ ਪੈਸੇ ਨਹੀਂ ਲੈਂਦੇ, ਕੁਛ ਨਹੀਂ, ਫਰੀ 'ਚ ਕਰ ਰਹੇ ਨੇ। ਫਰੀ ਦੀ ਵੀ ਨਹੀਂ, ਮਤਲਬ ਕਾਫੀ ਕੇਅਰ ਵੀ ਕੇਅਰ ਨਾਲ ਲਗਾ ਰਹੇ ਨੇ। ਅਸੀਂ ਦੇਖ ਰਹੇ ਹਾਂ ਬਹੁਤ ਕੇਅਰ ਕਰ ਰਹੇ ਨੇ। ਪੇਸ਼ੈਂਟ ਆਇਆਂ ਨੂੰ ਚਾਹ ਪਾਣੀ ਰੋਟੀ ਹਰ ਦਾ ਅਰੇਂਜਮੈਂਟ ਹਰ ਚੀਜ਼ ਦੇ ਰਹੇ ਨੇ। ਪਹਿਲੇ ਵੀ ਆਏ ਸੀ ਅਸੀਂ ਇੱਕ ਵਾਰ, ਉਦੋਂ ਨਾਪ ਲਿਆ ਸੀਗਾ ਮੇਜਰਮੈਂਟ ਅਤੇ ਹੁਣ ਉਹਨਾਂ ਨੇ ਬੁਲਾਇਆ ਸੀ ਕਿ ਲਗਾ ਦਿਆਂਗੇ। ਅਤੇ ਬਸ ਇਹੀ ਹੈ ਕਿ ਪਰਮਾਤਮਾ ਇਹਨਾਂ ਨੂੰ ਵਧੀਆ, ਇਹਨਾਂ ਦੀ ਉਮਰ ਲੰਬੀ ਕਰੇ। ਜਿਹੜੀ ਸੰਸਥਾ ਬਣੀ ਹੋਈ ਹੈ ਬਹੁਤ ਵਧੀਆ। ਔਰ ਮੇਰੇ ਹਸਬੈਂਡ ਕਹਿੰਦੇ ਕਿ ਮੈਂ ਠੀਕ ਹੋ ਜਾ, ਮੈਂ ਇਹਨਾਂ ਦੇ ਨਾਲ ਜੁੜਾਂਗਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਨਵਜੋਤ ਸਿੰਘ ਹੈ ਜੀ।
ਕੀ ਹੋਇਆ ਕੀ ਸੀ, ਕਿਵੇਂ ਤੁਹਾਨੂੰ?
ਐਕਸੀਡੈਂਟ ਹੋ ਗਿਆ ਸੀ। ਹਾਂਜੀ, ਮੁੰਡੇ ਦਾ ਜਨਮ ਦਿਨ ਮਨਾਇਆ ਸੀ ਆਪਣੇ ਦਾ, ਉਹਦੇ ਕਰਕੇ ਗੱਡੀ ਵਾਲਾ ਸਾਈਡ ਮਾਰ ਗਿਆ।
ਕਿੰਨੇ
ਤੀਜਾ ਸਾਲ ਲੱਗ ਗਿਆ ਭਾਜੀ।
ਤੇ ਅੱਜ ਇੱਥੇ ਪਹੁੰਚੋ ਆਰਟੀਫਿਸ਼ੀਅਲ ਲਿੰਬਸ ਲਗਵਾਉਣ ਦੇ ਲਈ, ਕਿਵੇਂ ਦਾ ਲੱਗ ਰਿਹਾ?
ਬਸ ਠੀਕ ਆ, ਵਧੀਆ ਲੱਗ ਰਿਹਾ ਜੀ। ਪਤਾ ਕਹਿੰਦੇ ਵਧੀਆ ਲਵਾਉਣ ਆਓ, ਵਧੀਆ ਸੇਵਾ ਕਰਦੇ।
ਕੀ ਲੱਗਦਾ ਵੀ 3 ਸਾਲ ਤੋਂ ਬੈੱਡ ਤੇ ਬੈਠੇ ਸੀ, ਅੱਜ ਆਪਣੇ ਪੈਰਾਂ ਦੇ ਉੱਤੇ ਚੱਲ ਪਾਓਗੇ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਵਧੀਆ ਲੱਗਣਾ ਭਾਜੀ, ਹੋਰ ਕੀ, ਪੈਰਾਂ 'ਤੇ ਤੁਰਨ ਫਿਰਨ ਲੱਗਾਂਗੇ ਆਪਣੇ, ਹੋਰ ਕੀ, ਨਿਆਣੇ ਵੀ ਛੋਟੇ ਛੋਟੇ ਆ, ਬਹੁਤ ਵਧੀਆ ਲੱਗੂਗਾ, ਹੋਰ ਕੀ, ਆਪਣੇ ਲੱਤ ਲਵਾ ਕੇ ਬੰਦਾ ਆਪ ਤੁਰਨ ਫਿਰਨ ਲੱਗੇ, ਚੰਗੀ ਗੱਲ ਆ।
ਤੇ Act Humane NGO ਬਾਰੇ ਕਿਵੇਂ ਪਤਾ ਲੱਗਿਆ, ਇਸ ਸੰਸਥਾ ਬਾਰੇ ਕਿਵੇਂ ਪਤਾ ਲੱਗਿਆ?
ਇਹ ਸਾਡੇ ਜੀਜਾ ਜੀ ਨੇ ਦੱਸਿਆ ਸੀ ਜੀ। ਹਾਂਜੀ ਹਾਂਜੀ।
ਤੇ ਬਿਲਕੁਲ ਫ੍ਰੀ ਲਗਾਏ ਜਾ ਰਹੇ ਨੇ ਜਾਂ ਕੋਈ ਪੈਸੇ ਵੀ ਲਏ ਜਾ ਰਹੇ ਨੇ?
ਨਹੀਂ ਨਹੀਂ, ਫਰੀ ਹੈ ਜੀ।
ਸੋ ਕੀ ਕਹਿਣਾ ਚਾਹੋਗੇ ਇਸ ਸੰਸਥਾ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਉਪਰਾਲਾ ਕੀਤਾ ਜਾ ਰਿਹਾ?
ਵਧੀਆ ਕਰ ਰਹੇ ਆ ਜੀ, ਆਪਾਂ ਤਾਂ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਇਹ। ਹਾਂਜੀ।
ਬਹੁਤ ਤਰੱਕੀ ਹੋ ਰਹੀ ਹੈ ਇਹਨਾਂ ਦੀ। ਸਮਾਂ ਕਿ ਅਸੀਂ ਹੱਥ ਜੋੜਦੇ ਹਾਂ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਅੱਗੇ ਵੀ ਪਰਮਾਤਮਾ ਦਿਨ ਰਾਤ ਇਹਨਾਂ ਤਰੱਕੀ ਜ਼ਿਆਦਾ ਕਰੇ। ਵਿੱਚ ਬੱਚੇ ਪਰਮਾਤਮਾ ਸਭ ਦੀ ਨਾ ਸੇਵਾ ਵਿੱਚ ਹਾਜ਼ਰ ਹੁੰਦੇ ਨੇ। ਬਹੁਤ ਸਾਨੂੰ ਖੁਸ਼ੀ ਆ, ਮੇਰੇ ਬੇਟੇ ਦੀ ਲੱਤ ਲੱਗਣ ਲੱਗੀ ਆ। ਮੇਰੀ 3 ਸਾਲ ਤੋਂ ਮੰਜੇ ਪਰ ਬੈਠਾ ਆ। ਮੈਨੂੰ ਪਤਾ ਸੀ ਪੋਟੀ ਮੈਂ ਸਾਫ਼ ਕਰ, ਸਾਰਾ ਕੁਛ ਮੈਂ ਸਾਫ਼ ਕਰਦੀ ਹਾਂ ਤੇ ਇਸਕੀ ਮੰਮਾ ਪੇਕਿਆਂ ਨੂੰ ਚਲੇ ਗਈ ਆ। ਹੁਣ ਮੈਨੂੰ ਪਤਾ ਨਾ ਆਪਣੇ ਬੱਚਾ ਜਵਾਨ ਆ, ਮੇਰੇ ਘਰ ਵਾਲਾ ਵੀ ਹੈ ਨਹੀਂ ਨਾ, ਤੇ ਇਸ ਕੇ ਲਈ ਮੈਂ ਕਰਦੀ ਹਾਂ, ਬਹੁਤ ਖੁਸ਼ੀ ਕਰਦੀ ਹਾਂ ਵੀ ਸਭ ਪਰਮਾਤਮਾ ਸਭ ਕੁਝ ਜ਼ਿਆਦਾ ਤਰੱਕੀ ਦੇਵੇ। ਬਹੁਤ ਬਹੁਤ ਸੋਭਾ ਜੀ, thank you.
So Act Humane NGO ਤੇ do good foundation ਦੇ ਵੱਲੋਂ ਅੱਜ 18 ਲੋਕਾਂ ਨੂੰ ਜਿਹੜਾ ਆਰਟੀਫੀਸ਼ੀਅਲ ਲਿੰਬਸ ਲਗਾਏ ਗਏ ਨੇ, ਜਿਸ ਦੇ ਨਾਲ ਉਹ ਲੋਕ ਜਿਹੜੇ ਚੱਲ ਫਿਰ ਨਹੀਂ ਸਕਦੇ ਸੀ, ਅੱਜ ਚੱਲ ਫਿਰ ਵੀ ਸਕਦੇ ਨੇ ਤੇ ਆਪਣਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਕੰਮਕਾਜ ਕਰਨਾ ਹੈ ਕਿਸੇ ਤਰੀਕੇ ਦੇ ਨਾਲ, ਕੋਈ ਵੀ ਚਾਹੇ ਪੌੜੀਆਂ ਚੜ੍ਹਨੀਆਂ ਨੇ, ਜਿੰਨੇ ਮਰਜ਼ੀ ਕਿਲੋਮੀਟਰ ਹੁਣ ਚੱਲ ਵੀ ਸਕਦੇ ਨੇ। ਸੋ ਇੱਕ ਚੰਗਾ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਗਿਆ ਤੇ ਲੋਕ ਵੀ ਜਿਹੜੇ ਨੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਲੋਕ ਇਸ NGO ਬਾਰੇ ਜਿਨ੍ਹਾਂ ਨੂੰ ਨਹੀਂ ਪਤਾ ਤੇ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਵੀ ਅੰਗ ਨਹੀਂ ਹੈ ਤੇ ਉਹ ਆਰਟੀਫੀਸ਼ੀਅਲ ਲਿੰਬਸ ਉਹ ਵੀ ਬਿਲਕੁਲ ਫ੍ਰੀ ਲਗਵਾਉਣਾ ਚਾਹੁੰਦੇ ਨੇ, ਤੇ ਇਸ ਸੰਸਥਾ ਦੇ ਨਾਲ ਕੰਟੈਕਟ ਕਰਕੇ ਆਪਣਾ ਇੱਕ ਨਵਾਂ ਜੀਵਨ ਜਿਹੜਾ ਉਹ ਜੀ ਸਕਣ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।